ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮਾਲ ਕਰਤੀ ਬਈ DIG Harchand Singh Bhullar ਨੇ। ਜਿਹੜਾ ਉਹਦਾ ਦਲਾਲ ਕ੍ਰਿਸਾਨੂੰ ਫੜਿਆ ਗਿਆ ਨਾ, ਹੁਣ ਉਹਨੂੰ CBI ਨੇ ਸਰਕਾਰੀ ਗਵਾਹ ਬਣਾ ਕੇ ਜੱਜ ਸਾਹਮਣੇ ਪੇਸ਼ ਕਰਨਾ। ਬਹੁਤ ਕੁਝ ਨਿਕਲਿਆ ਆ। ਜੇ ਮੈਂ ਕੈਲਕੂਲੇਸ਼ਨ ਕਰਾਂ, ਕਿਉਂਕਿ ਮੇਰਾ ਮੈਥ ਇੰਨਾ ਵਧੀਆ ਨਹੀਂ ਹੈਗਾ, ਚਲੋ ਮੋਟਾ ਮੋਟਾ ਜਿਹਾ 300 ਕਰੋੜ ਰੁਪਈਆ, ਯਾਨੀ ਕਿ 300 ਕਰੋੜ ਦੀ ਪ੍ਰਾਪਰਟੀ ਹੁਣ ਤੱਕ ਸਾਬਤ ਕਰ ਦਿੱਤੀ ਹੈ CBI ਨੇ। ਹਲੇ ਹੋਰ ਕੁਝ ਨਿਕਲ ਹੀ ਜਾਂਦਾ ਜੀ। ਦੁਬਈ ਦੇ ਵਿੱਚ ਕਹਿੰਦੇ ਦੋ ਫਲੈਟ ਨੇ ਤੇ ਕੈਨੇਡਾ ਦੇ ਵਿੱਚ ਤਿੰਨ ਫਲੈਟ ਮਿਲੇ ਨੇ ਤੇ ਲੁਧਿਆਣੇ ਵਿੱਚ 20 ਦੁਕਾਨਾਂ ਵੀ ਮਿਲੀਆਂ ਨੇ। ਹੁਣ ਲੁਧਿਆਣੇ ਵਿੱਚ ਜਿਹੜੀ ਦੁਕਾਨ ਹੈ ਜੀ, ਮੈਕਸੀਮਮ 1.5 ਤੋਂ 2 ਕਰੋੜ ਤੱਕ ਹੈ, ਇਹ ਸਭ ਨੂੰ ਪਤਾ ਹੈ ਜੀ। ਲੁਧਿਆਣੇ ਦੇ ਵਿੱਚ ਵੈਸੇ ਇਹ ਮੇਰਾ ਅੰਦਾਜ਼ਾ ਵੱਧ ਵੀ ਹੋ ਸਕਦਾ ਹੈ, 1.5-2 ਕਰੋੜ ਦੀ ਦੁਕਾਨ ਲੁਧਿਆਣੇ ਵਿੱਚ ਪੱਕੀ ਹੈ। ਹੁਣ 20 ਦੁਕਾਨਾਂ 40 ਕਰੋੜ ਦੀਆਂ ਹੋ ਗਈਆਂ ਸਿੱਧੀਆਂ, 40 ਕਰੋੜ ਰੁਪਈਆ। ਜੇ ਕੋਈ ਮੈਨੂੰ ਕਹੇ ਵੀ ਗਿਣ, ਮੈਨੂੰ ਲੱਗਦਾ ਵੀ ਮੈਥੋਂ ਨਹੀਂ ਗਿਣੇ ਜਾਣੇ, ਕਿਉਂਕਿ ਇੰਨਾ ਪੈਸਾ ਦੇਖਿਆ ਹੀ ਨਹੀਂ ਕਦੇ। ਮੈਨੂੰ ਤਾਂ ਜੇ ਕਿਤੇ 50,000 ਰੁਪਈਆ ਕੋਈ ਫੜਾ ਦੇ, ਉਹ 15 ਵਾਰੀ ਗਿਣਦੇ ਹਾਂ ਅਸੀਂ, ਕਿਉਂਕਿ 500 ਵੱਧ ਘੱਟ ਚਲਾ ਗਿਆ, ਫਿਰ ਕਿੱਥੋਂ ਭਰਾਂਗੇ ਅਸੀਂ? 40 ਕਰੋੜ ਰੁਪਏ ਦੀਆਂ ਦੁਕਾਨਾਂ, ਉਹ ਵੀ ਲੁਧਿਆਣੇ ਵਿੱਚ। ਹੁਣ ਜਿਹੜੇ ਕੈਨੇਡਾ ਵਿੱਚ ਫਲੈਟ ਨੇ ਜੀ ਤਿੰਨ, 1 ਮਿਲੀਅਨ ਦਾ ਘੱਟੋ ਘੱਟ ਹੋਊਗਾ ਉੱਥੇ ਫਲੈਟ, ਜਿਹੜੇ ਘੱਟੋ ਘੱਟ, ਵੱਧ ਭਾਵੇਂ ਹੋਵੇ, ਤੇ 3 ਮਿਲੀਅਨ, 6 ਤੀਆ 18, ਯਾਨੀ ਕਿ ਇੰਡੀਆ ਦਾ 18 ਕਰੋੜ, ਕੈਨੇਡਾ ਵਿੱਚ ਤਿੰਨ ਫਲੈਟ ਪਏ ਆ। ਹਲੇ ਇਹ ਤਾਂ ਤਿੰਨ ਹੈ ਜੀ, ਪਤਾ ਨਹੀਂ ਮਜੀਠੀਏ ਵਾਂਗੂ ਟਰੱਕ ਟਰੁੱਕ ਵੀ ਪਾਏ ਹੋਣਗੇ, ਪਤਾ ਕੋਈ ਨਹੀਂ। ਕੋਈ ਸਬਵੇ ਲਿਆ ਹੋਣਾ, ਪੀਜ਼ਾ ਹੱਟ, ਪਤਾ ਨਹੀਂ ਹੋਰ ਕੁਝ ਵੀ ਹੋਣਾ ਜੀ। ਹਲੇ ਤਾਂ ਨਿਕਲਣਾ ਬਹੁਤ ਕੁਝ। ਜਿਹੜੇ ਦੁਬਈ ਵਿੱਚ ਫਲੈਟ ਹੈ ਜੀ, ਉੱਥੇ ਵੀ ਕੀਮਤ ਘੱਟੋ ਘੱਟ 5-7 ਕਰੋੜ ਇੱਕ ਫਲੈਟ ਦੀ ਨਾਰਮਲ ਹੈ। ਤੇ ਇਹਨੇ ਦੁਬਈ 10 ਗੇੜੇ ਮਾਰਿਆ ਘੱਟੋ ਘੱਟ, ਜਦੋਂ ਦੁਬਈ 10 ਗੇੜੇ ਮਾਰੇ ਨੇ, ਚਲੋ ਮੈਂ ਉਹ ਗੱਲ ਕਹਿਣੀ ਨਹੀਂ ਚਾਹੁੰਦਾ, ਸਰਦਾਰ ਜੀ ਨੇ ਸਿਰ ਤੇ ਪੱਗ ਬੰਨ੍ਹੀ ਹੈ, ਅਹੁਦਾ ਬਹੁਤ ਵੱਡਾ ਹੈ। ਜਿਹੜੇ ਉੱਥੋਂ ਦੇ ਟੂਰ ਹੁੰਦੇ ਨੇ ਨਾ, ਉਹ ਅਸ਼ਲੀਲ ਕਹਿ ਦੇਣਾ ਇੰਨਾ ਹੀ ਬਹੁਤ ਹੈ, ਹੋਰ ਨਾ ਕੁਛ ਕਹੀਏ, ਪਰਿਵਾਰਾਂ ਦੇ ਵਿੱਚ ਇਹ ਗੱਲ ਜਾਂਦੀ ਹੈ। ਪਰ ਸ਼ਰਮ ਹੈ, ਐਡੇ ਵੱਡੇ ਅਹੁਦੇ ਤੇ DIG range ਦਾ। ਤੇ ਇਹਦੇ ਨਾਲ ਮੈਂ ਇੱਕ ਨਾ ਹੋਰ ਗੱਲ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਰੱਖਿਓ। ਬਹੁਤੇ ਨਾ ਲੋਕ ਪੰਜਾਬ ਦੇ ਵਿੱਚ ਜਿਹੜੇ IPS ਅਫਸਰ ਨੇ, DC ਹੋਣ, SSP ਸਾਹਿਬ ਹੋਣ, ਇਹਨਾਂ ਤੇ ਹੁਣ ਸ਼ੱਕ ਦੀ ਨਜ਼ਰ ਸਭ ਤੇ ਚੱਲ ਗਈ CBI। ਇੱਥੋਂ ਤੱਕ ਵੀ ਖਬਰਾਂ ਮਿਲੀਆਂ ਨੇ ਕਿ ਜੇ ਪੰਜਾਬ ਦਾ ਕਰਜ਼ਾ ਲਾਹੁਣਾ ਹੋਵੇ ਨਾ, ਤਾਂ ਇਹ ਜਿਹੜੀ ਅਫਸਰਸ਼ਾਹੀ ਹੈ, ਯਾਨੀ ਕਿ ਵੱਡੇ ਅਫਸਰ ਨੇ, ਇਹਨਾਂ ਨੂੰ ਫੜ ਕੇ ਪੂਰੇ ਪੰਜਾਬ ਦਾ ਕਰਜ਼ਾ ਲਾਹਿਆ ਜਾ ਸਕਦਾ। ਇੰਨੇ ਕਰੋੜ ਰੁਪਈਆ ਇਹ ਬੰਦੇ ਕਮਾਈ ਬੈਠੇ। ਯਾਨੀ ਕਿ ਹਾਲੇ ਜਿਹੜੇ MLA, ਮੰਤਰੀ, ਮੁੱਖ ਮੰਤਰੀ, MP, ਉਹ ਵੱਖਰੇ ਨੇ, ਦਲਾਲ ਵੱਖਰੇ ਨੇ। ਤੇ ਜਿਹੜਾ ਅਕਾਲੀਆਂ ਤੇ ਕਾਂਗਰਸੀਆਂ ਨੇ ਕਰਜ਼ਾ ਚਾੜ੍ਹਿਆ ਸੀ ਨਾ ਪੰਜਾਬ ਸਿਰ, ਉਹ ਸਾਰੇ ਕਰਜ਼ੇ ਦਾ ਠੀਕਰਾ ਜਿਹੜਾ ਭਗਵੰਤ ਮਾਨ ਸਿਰ ਭੰਨੇ ਜਾਂਦੇ ਆ। ਤੇ ਤੁਸੀਂ ਸ਼ੁਕਰ ਕਰੋ ਵੀ ਐਡੇ ਐਡੇ ਅਫਸਰ ਜਿਨ੍ਹਾਂ ਕੋਲੋਂ 4-400 ਕਰੋੜ ਰੁਪਈਆ ਸਾਬਤ ਹੋ ਚੁੱਕਾ ਵੀ ਇਹਨਾਂ ਨੇ ਇਹ ਕਮਾ ਲਿਆ, ਤਾਂ ਇਹ ਭਗਵੰਤ ਮਾਨ ਦੀ ਸਰਕਾਰ ਵਿੱਚ ਹੀ ਹੋਇਆ। ਕਿਸੇ ਦੇ ਗੋਡੇ ਲੱਗੇ, ਕਿਸੇ ਦੇ ਗਿੱਟੇ ਲੱਗੇ, ਮੈਨੂੰ ਕੌਲੀ ਚੱਟ ਕਹਿ ਦਿਓ, ਚਮਚਾ ਕਹਿ ਦਿਓ, ਕੁਛ ਮਰਜ਼ੀ ਕਹਿ ਦਿਓ, ਇਹਦੇ ਨਾਲ ਸਾਨੂੰ ਕੋਈ ਪਰਵਾਹ ਨਹੀਂ। ਜੇ ਮੇਰੀ ਇੱਕ ਗੱਲ ਕਹਿਣ ਦੇ ਨਾਲ ਨਾ ਵੱਡੇ ਵੱਡੇ ਅਫਸਰਾਂ ਨੂੰ ਕੰਬਣੀ ਛਿੜਦੀ ਹੈ, ਤਾਂ ਇਹਦਾ ਮਤਲਬ ਇਹ ਹੈ ਵੀ ਤੀਰ ਟਿਕਾਣੇ ਤੇ ਲੱਗ ਰਿਹਾ ਔਰ ਕਈਆਂ ਦੇ ਵੱਜਾ ਵੀ ਹੈ, ਇਹ ਵੀ ਗਰੰਟੀ ਹੈ। ਪਰ ਜਿਹੜੀ ਆਹ ਪ੍ਰਾਪਰਟੀ ਦੀ ਜਾਂਚ CBI ਕਰ ਰਹੀ ਹੈ, ਇਹਦਾ ਸਭ ਤੋਂ ਵੱਡਾ ਸਬੂਤ ਜਿਹੜਾ ਕ੍ਰਿਸਾਨੂੰ ਦਲਾਲ ਫੜਿਆ ਨਾ, ਉਹ ਸਰਕਾਰੀ ਗਵਾਹ ਬਣਾਇਆ ਜਾਊ ਹੁਣ CBI ਵੱਲੋਂ, ਜੱਜ ਸਾਹਿਬ ਦੇ ਸਾਹਮਣੇ ਖੁਲਾਸੇ ਹੋਣਗੇ। ਸ਼ੁਕਰ ਕਰੋ ਪੰਜਾਬ ਦੇ ਲੋਕੋ ਵੀ ਐਡੇ ਵੱਡੇ ਜਿਹੜੇ ਮੁੱਦੇ ਆ ਨਾ, ਇਹ ਸਾਹਮਣੇ ਆ ਰਹੇ ਆ। ਹੁਣ ਇਹਦੇ ਨਾਲ ਇੱਕ ਹੋਰ ਥੋੜ੍ਹਾ ਜਿਹਾ ਤੁਹਾਨੂੰ ਕਹਿਣ ਦੀ ਕੋਸ਼ਿਸ਼ ਕਰਦਾ, ਜਿਹੜੀਆਂ ਭਗਵੰਤ ਮਾਨ ਦੀਆਂ ਅਸ਼ਲੀਲ ਵੀਡੀਓ ਫੇਕ ਵਾਇਰਲ ਕੀਤੀਆਂ ਜਾ ਰਹੀਆਂ ਨੇ, ਤੇ ਉਹ ਵਾਇਰਲ ਕਰਨ ਦਾ ਰੀਜ਼ਨ ਵੀ ਇਹੀ ਹੈ ਵੀ ਇਹ ਮੁੱਦਿਆਂ ਤੋਂ ਧਿਆਨ ਭਟਕਾਇਆ ਜਾਵੇ। ਬਸ ਉਧਰ ਡੌਣਕੀ ਪਿੱਟੀ ਜਾਵੇ, ਆ ਗਈ ਓਏ ਇੱਕ ਹੋਰ ਵੀਡੀਓ, ਉਹ ਲਾਈਵ ਹੋਣ ਲੱਗਾ ਓਏ ਸਮਰਾ, ਪਾ ਤੇ ਓਏ ਪਟਾਕੇ। ਜਿਨ੍ਹਾਂ ਨੇ ਸੁਰਖੀ ਬਣਾਉਣੀ ਹੁੰਦੀ ਹੈ ਅਖਬਾਰਾਂ ਦੀ, ਹੈਡਲਾਈਨ ਬਣਾਉਣੀ ਹੁੰਦੀ ਹੈ ਸੋਸ਼ਲ ਮੀਡੀਆ ਤੇ, ਉਹਨਾਂ ਦੇ ਇਹ ਕੰਮ ਨੇ। ਸੋਸ਼ਲ ਮੀਡੀਆ ਦਾ, ਪ੍ਰਿੰਟ ਮੀਡੀਆ ਦਾ, ਜਿਹੜਾ ਵੀ ਮੀਡੀਆ ਹੈਗਾ, ਸਭ ਦਾ ਕੰਮ ਇਹ ਹੋਣਾ ਚਾਹੀਦਾ ਹੈ ਵੀ ਕੋਈ ਐਦਾਂ ਦੇ ਜਿਹੜੇ ਘਪਲੇ ਹੁੰਦੇ ਆ, ਐਦਾਂ ਦੇ ਜਿਹੜੇ ਅਫਸਰ ਫੜੇ ਜਾਂਦੇ ਆ ਰਿਸ਼ਵਤਖੋਰ, ਉਹਨਾਂ ਦਾ ਚੰਗੀ ਤਰ੍ਹਾਂ ਪਾਜ ਉਘੇੜਿਆ ਕਰੋ, ਯਾਨੀ ਕਿ ਵੱਖੀਆਂ ਉਧੇੜਿਆ ਕਰੋ, ਕੋਈ ਫਾਇਦਾ ਹੋਵੇ, ਹੋਰ ਅਫਸਰਾਂ ਨੂੰ ਵੀ ਕੰਨ ਹੋਣ। ਤੇ ਇਹ ਜਿਹੜੇ ਹਰਚਰਨ ਸਿੰਘ ਭੁੱਲਰ ਸਾਹਿਬ ਜੇਲ੍ਹ ਵਿੱਚ ਬੰਦ ਨੇ ਤੇ ਹੋਰ ਵੀ ਮੁਲਕਾਂ ਦੇ ਵਿੱਚ ਸੰਭਾਵਨਾ ਹੈਗੀ ਹੈ, ਜਿਵੇਂ ਸੂਤਰਾਂ ਤੋਂ ਖਬਰ ਮਿਲ ਰਹੀ ਹੈ ਵੀ ਹੋਰ ਬਹੁਤ ਕੁਝ ਨਿਕਲੂਗਾ। ਹੁਣ ਕਹਿਣਗੇ ਤੇਰੇ ਸੂਤਰ ਕਿਹੜੇ ਆ? ਸਾਡੇ ਸੂਤਰ ਬਹੁਤ ਹੈ ਜੀ, ਦੱਸਣਾ ਥੋੜੀ ਹੁੰਦਾ ਵੀ ਸੂਤਰ ਕਿੱਥੇ ਕਿੱਥੇ ਬੈਠੇ ਆ। ਹੁਣੇ ਮੈਸੇਜ ਆ ਗਿਆ ਇੱਕ ਸੂਤਰ ਦਾ ਤਾਂ ਚੱਲ ਰਿਹਾ, ਕਹਿੰਦੇ ਇੱਕ ਕੰਟਰੀ ਵਿੱਚ ਹੋਰ ਵੀ ਹੈਗੇ। ਇਹ ਜਿਹੜੇ ਸੂਤਰ ਨੇ, ਇਹ ਹੈਗੇ ਨੇ ਸ਼ਾਇਦ ਪੰਜਾਬ ਦੇ ਹੀ ਆ। ਹੁਣੇ ਮੈਸੇਜ ਆਇਆ ਇਸੇ ਵਕਤ, ਦੱਸੋ ਤੁਸੀਂ। ਜਾਣੀ ਕਿ ਜ਼ਰੂਰੀ ਹੋ ਗਿਆ ਵੀ ਇਹ ਜਿਹੇ ਜਿਹੜੇ ਮੁੱਦੇ ਨੇ, ਇਹਨਾਂ ਨੂੰ ਠੰਡੇ ਬਸਤੇ ਵਿੱਚ ਪਾਉਣ ਵਾਸਤੇ ਦੂਜਾ ਫਜ਼ੂਲ ਜਿਹਾ ਮੁੱਦਾ ਲਿਆਂਦਾ ਜਾਂਦਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।